Dialysis ਜਿਹੜਾ ਮਰੀਜ਼ ਹੈਗਾ, ਉਹ ਤਿਲ ਤਿਲ ਮਰਦਾ ਰੋਜ਼ ਹੀ, ਕਿਉਂਕਿ ਉਹਨੂੰ 48 ਘੰਟੇ, 72 ਘੰਟੇ ਬਾਅਦ ਇੱਥੇ Dialysis ਕਰਾਉਣ ਆਉਣਗੇ ਤਾਂ ਜੀਵਨ ਉਹਦਾ। ਜਾਂ ਤਾਂ ਕਿਡਨੀ ਟਰਾਂਸਪਲਾਂਟ ਹੋਵੇ, ਕਿਡਨੀ ਮਿਲਦੀ ਨਹੀਂ, ਜੇ ਮਿਲ ਵੀ ਗਈ ਤੇ 10 ਲੱਖ ਰੁਪਇਆ, 15 ਲੱਖ ਰੁਪਇਆ ਲੱਗਦਾ। ਤੇ ਅਸੀਂ ਇਹ ਸੋਚਿਆ ਕਿ ਕਿਉਂ ਨਾ ਲੋਕਾਂ ਨੂੰ ਇਹ ਉਪਰਾਲਾ ਕੀਤਾ ਜਾਵੇ।
ਇਹ ਦੀਪਕ ਗਰਗ ਜੀ ਦਾ ਬਹੁਤ ਵੱਡਾ ਉਪਰਾਲਾ ਕੀਤਾ ਹੈਗਾ, ਕਿਉਂਕਿ ਬਹੁਤ ਸਾਰੇ ਪੇਸ਼ੈਂਟਸ ਇੱਦਾਂ ਨੇ ਜਿਹੜੇ ਕਹਿੰਦੇ ਆ ਕਿ ਬਸ ਇੱਕ ਘਰ ਹੀ ਨਹੀਂ ਵਿਕਿਆ ਹੈਗਾ, ਬਾਕੀ ਸਾਰਾ ਕੁਝ ਘਰੋਂ ਵਿਕ ਗਿਆ, ਅਤੇ ਉਹਨਾਂ ਲਈ ਤਾਂ ਇਹ ਇੱਕ ਬਹੁਤ ਵਧੀਆ ਫੈਸਿਲਿਟੀ ਅਵੇਲੇਬਲ ਹੋਈ ਹੈ ਕਿ ਫਰੀ Dialysis ਹੋ ਰਿਹਾ ਇੱਥੇ।
ਸਮਾਜ 'ਚ ਸਭ ਤੋਂ ਵੱਡੀ ਗੱਲ ਹੈ ਨਾ, ਜਿਹੜੀ ਆ ਮੈਡੀਕਲ ਲਾਈਨ ਬੜੀ ਬੁਰੀ ਤਰ੍ਹਾਂ ਤਰਾਈ ਤਰਾਈ ਕਰ ਰਹੀ ਹੈ ਇਸ ਟਾਈਮ। ਹਾਲਾਤ ਇਹ ਹੈ, ਜਿਨ੍ਹਾਂ ਕੋਲ ਪੈਸੇ ਆ ਚਲੋ ਉਹਨਾਂ ਦੀ ਤਾਂ ਖੈਰ, ਜਿਨ੍ਹਾਂ ਕੋਲ ਹੈ ਕੁਛ ਨਹੀਂ, ਜਿਹੜਾ ਮਿਡਲ ਕਲਾਸ ਹੈ ਉਹ ਤਿਲ ਤਿਲ ਮਰਦਾ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ। Live Tej Channel ਦੇ ਰਾਹੀਂ ਅਸੀਂ ਤੁਹਾਨੂੰ ਦਿਖਾਉਣਾ ਚਾਹ ਰਹੇ ਹਾਂ ludhiana ਦੇ ਦੁਗਰੀ ਤੋਂ ਜਵੱਦੀ ਰੋਡ ਦੇ ਵਿੱਚ ਇੱਕ ਫ੍ਰੀ Dialysis ਸੈਂਟਰ ਜਿਹੜਾ ਹੈਗਾ ਹੈਲਪਫੁਲ NGO ਸੇਵਾ ਸੁਸਾਇਟੀ ਵੱਲੋਂ ਖੋਲ੍ਹਿਆ ਗਿਆ ਹੈਗਾ। 16 ਮਹੀਨੇ ਹੋ ਗਏ ਚੱਲਦੇ, ਬਿਲਕੁਲ ਫ੍ਰੀ Dialysis ਇੱਥੇ ਕੀਤਾ ਜਾਂਦਾ ਹੈਗਾ। ਅਸੀਂ ਅੰਦਰ ਜਿਹੜਾ ਹੈਗਾ ਤੁਹਾਨੂੰ ਵਾਰਡ ਦਿਖਾਵਾਂਗੇ ਕਿਸ ਤਰ੍ਹਾਂ Dialysis ਕੀਤਾ ਜਾਂਦਾ ਹੈਗਾ ਔਰ ਵਾਰਡ ਦੇ ਵਿੱਚ ਪੇਸ਼ੈਂਟ ਦਾ ਰਿਵਿਊ ਦਿਖਾਵਾਂਗੇ। ਜਿਹੜੇ ਇੱਥੇ ਦੇ NGO ਦੇ ਪ੍ਰੈਜ਼ੀਡੈਂਟ ਨੇ ਦੀਪਕ ਗਰਗ ਜੀ, ਉਹ ਕਿਸ ਤਰ੍ਹਾਂ ਇਸ ਨੂੰ ਯੂਨਿਟ ਨੇ ਚਲਾ ਰਹੇ ਨੇ, ਕਿਸ ਤਰ੍ਹਾਂ ਲੋਕਾਂ ਦੀ ਹੈਲਪ ਕਰ ਰਹੇ ਨੇ। ਉੱਤਰ ਭਾਰਤ ਦਾ ਸਭ ਤੋਂ ਵੱਡਾ ਬਿਲਕੁਲ ਫ੍ਰੀ Dialysis ਸੈਂਟਰ ਹੈਗਾ। ਅਸੀਂ ਅੰਦਰ ਤੁਹਾਨੂੰ ਦਿਖਾਉਂਦੇ ਹਾਂ ਕੀ ਕੀ Dialysis ਦੇ ਵਿੱਚ ਕੀਤਾ ਜਾਂਦਾ ਹੈਗਾ ਤੇ Dialysis ਜਿਹੜੀ ਕਿਸ ਤਰੀਕੇ ਨਾਲ ਕੀਤਾ ਜਾਂਦੀ, ਕਿਹੜੀ ਮਸ਼ੀਨਾਂ ਨੇ, ਕਿਹੜੇ ਫਿਲਟਰ ਨੇ। ਦੀਪਕ ਗਰਗ ਜੀ ਨਾਲ ਅਸੀਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ। ਅਸੀਂ ਲੈ ਕੇ ਆਏ ਤੁਹਾਨੂੰ ਹੈਲਪਫੁਲ NGO ਵੱਲੋਂ Dialysis ਫ੍ਰੀ ਸੈਂਟਰ ਚਲਾਇਆ ਜਾ ਰਿਹਾ ਹੈਗਾ। ਉੱਥੇ ਤੁਹਾਨੂੰ ਪੂਰਾ ਅਸੀਂ ਦਿਖਾਵਾਂਗੇ Dialysis ਕਿਸ ਤਰ੍ਹਾਂ ਕੀਤਾ ਜਾਂਦਾ ਹੈਗਾ, ਕਿਹੜੀਆਂ ਮਸ਼ੀਨਾਂ ਹੈਗੀਆਂ ਤੇ ਇਹ ਯੂਨਿਟ ਚਲਾਉਣ ਦਾ ਜਿਹੜਾ ਹੈਗਾ ਉਪਰਾਲਾ ਦੀਪਕ ਗਰਗ ਜੀ ਵੱਲੋਂ ਕੀਤਾ ਗਿਆ ਸੀਗਾ ਔਰ ਬਿਲਕੁਲ ਫ੍ਰੀ ਆਫ ਕੋਸਟ ਹੈਗਾ। ਜਿਹੜਾ ਵੀ Dialysis ਕਰਵਾਉਣਾ ਚਾਹੁੰਦਾ ਬਿਲਕੁਲ ਫ੍ਰੀ ਆਫ ਕੋਸਟ ਹੈਗਾ। ਤੁਸੀਂ ਇਸ ਚੀਜ਼ ਨੂੰ ਸੁਣ ਲਓ। ਦੀਪਕ ਜੀ, ਇਸ ਯੂਨਿਟ ਨੂੰ ਚਲਾਉਂਦੇ ਤੁਹਾਨੂੰ 16 ਮਹੀਨੇ ਹੋ ਗਏ ਨੇ ਔਰ ਕੀ ਸੋਚ ਕੇ ਇਸ ਯੂਨਿਟ ਨੂੰ ਜਿਹੜਾ ਸਟਾਰਟ ਕੀਤਾ ਗਿਆ ਸੀਗਾ?
ਦੇਖੋ, ਸੋਚ ਤਾਂ ਕੁਛ ਵੀ ਨਹੀਂ ਹੈ, ਜਿਹੜੇ ਕਿ Dialysis ਮਰੀਜ਼ ਦੀ ਸੋਚ ਸੀ, ਕਿਉਂਕਿ Dialysis ਜਿਹੜਾ ਮਰੀਜ਼ ਹੈਗਾ ਉਹ ਤਿਲ ਤਿਲ ਮਰਦਾ ਰੋਜ਼ ਹੀ, ਕਿਉਂਕਿ ਉਹਨੂੰ 48 ਘੰਟੇ, 72 ਘੰਟੇ ਬਾਅਦ ਇੱਥੇ Dialysis ਕਰਾਉਣ ਆਉਣਗੇ ਤਾਂ ਜੀਵਨ ਉਹਦਾ ਮਿਲ ਸਕੂਗਾ। ਜਾਂ ਤਾਂ ਕਿਡਨੀ ਟਰਾਂਸਪਲਾਂਟ ਹੋਵੇ, ਕਿਡਨੀ ਮਿਲਦੀ ਨਹੀਂ, ਜੇ ਮਿਲ ਵੀ ਗਈ ਤੇ 10 ਲੱਖ ਰੁਪਇਆ, 15 ਲੱਖ ਰੁਪਇਆ ਲੱਗਦਾ। ਤੇ ਅਸੀਂ ਇਹ ਸੋਚਿਆ ਕਿ ਕਿਉਂ ਨਾ ਲੋਕਾਂ ਨੂੰ ਇਹ ਉਪਰਾਲਾ ਕੀਤਾ ਜਾਵੇ। ਸਮਾਜ 'ਚ ਸਭ ਤੋਂ ਵੱਡੀ ਗੱਲ ਹੈ ਨਾ, ਜਿਹੜੀ ਆ ਮੈਡੀਕਲ ਲਾਈਨ ਹੈ ਬੜੀ ਬੁਰੀ ਤਰ੍ਹਾਂ ਤਰਾਹੀ ਤਰਾਹੀ ਕਰ ਰਹੀ ਹੈ ਇਸ ਟਾਈਮ। ਹਾਲਾਤ ਇਹ ਹੈ, ਜਿਨ੍ਹਾਂ ਕੋਲ ਪੈਸੇ ਆ ਚਲੋ ਉਹਨਾਂ ਦੀ ਤਾਂ ਖੈਰ, ਜਿਨ੍ਹਾਂ ਕੋਲ ਹੈ ਕੁਛ ਨਹੀਂ, ਜਿਹੜਾ ਮਿਡਲ ਕਲਾਸ ਹੈ ਉਹ ਤਿਲ ਤਿਲ ਮਰਦਾ ਹੈਗਾ। ਮੈਡੀਕਲ ਲਾਈਨ 'ਚ ਜਿਹੜੀ ਆ ਸੁਵਿਧਾ ਹੈਗਾ, ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਵਾਂ ਸਾਡੀ NGO ਹੈ ਹੈਲਪਫੁਲ NGO welfare society. ਇਹ ਨਰ ਸੇਵਾ ਨਾਰਾਇਣ ਸੇਵਾ ਫ੍ਰੀ Dialysis ਸੈਂਟਰ ਹੈ, ਭਾਰਤ ਦਾ ਪਹਿਲਾ Dialysis ਸੈਂਟਰ ਹੈ ਜਿਸ 'ਚ ਖਾਣਾ ਪੀਣਾ ਰਹਿਣਾ ਸਭ ਫ੍ਰੀ ਹੈ। ਰਹਿਣ ਲਈ ਸਾਡਾ ਨਿਸ਼ਕਾਮ ਬਿਰਧ ਆਸ਼ਰਮ ਪੱਖੋਵਾਲ ਰੋਡ ਹੈ, ਉੱਥੇ ਜਿਹੜੇ ਮਰੀਜ਼ ਹੈਗੇ ਉੱਥੇ ਰਹਿੰਦੇ ਨੇ, ਉਹਨਾਂ ਵੱਲੋਂ ਖਾਣਾ ਪੀਣਾ। ਔਰ ਤੁਹਾਨੂੰ ਮੈਂ ਦੱਸ ਦੇਵਾਂ ਉੱਥੇ ਲਈ AC room ਨੇ। ਰਹੀ ਹੈ Dialysis ਮਰੀਜ਼, ਮੈਂ ਤੁਹਾਨੂੰ ਦੱਸਦਾ ਤਕਰੀਬਨ 0.5 ਜਿਹੜਾ ਜਿੰਨੇ ਵੀ ਆਪਣੀ ਜਨਸੰਖਿਆ 0.5 ਦੇ ਹਿਸਾਬ ਨਾਲ ਇਹ Dialysis ਮਰੀਜ਼ ਵੱਧ ਰਹੇ ਨੇ। ਆਉਣ ਵਾਲਾ ਟਾਈਮ ਬੜਾ ਖਤਰਨਾਕ ਹੈ। ਸਰਕਾਰਾਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ, ਸਮਾਜ 'ਚ ਅਵੇਅਰਨੈਸ ਹੋਣੀ ਚਾਹੀਦੀ ਹੈ। ਸਭ ਤੋਂ ਵੱਡੀ ਗੱਲ ਹੈ ਮਿਲਾਵਟ। ਮੈਂ ਤੁਹਾਨੂੰ ਦੱਸ ਦੇਵਾਂ, ਜਿਸ ਹਿਸਾਬ ਨਾਲ ਮਿਲਾਵਟ ਚੱਲ ਰਹੀ ਹੈ ਉਸ ਹਿਸਾਬ ਨਾਲ ਇਹ ਸੰਖਿਆ ਵੱਧਦੀ ਜਾ ਰਹੀ ਹੈ, ਕੈਂਸਰ ਦੀ ਵੀ ਵੱਧਦੀ ਜਾ ਰਹੀ ਹੈ, ਹਾਰਟ ਦੀ ਵੀ ਹੈ। ਸਭ ਤੋਂ ਪਹਿਲਾਂ ਮੇਰੀ ਸਰਕਾਰਾਂ ਨਾਲ ਤੁਹਾਡੇ ਚੈਨਲ ਮਾਧਿਅਮ ਇਹੀ ਹੈ ਕਿ ਜਿਹੜੀ ਮਿਲਾਵਟ 'ਤੇ ਅੰਕੁਸ਼ ਕੱਸਿਆ ਜਾਵੇ। ਮਿਲਾਵਟ 'ਚ ਅੰਕੁਸ਼ ਕੱਸਿਆ ਜਾਵੇ ਤੇ 70% ਆ ਬਿਮਾਰੀਆਂ ਤੋਂ ਮੁਕਤੀ ਪਾ ਸਕਦੇ ਹਾਂ ਅਸੀਂ। ਸਭ ਤੋਂ ਵੱਡੀ ਜਿਹੜੀ ਬਿਮਾਰੀਆਂ ਦੀ ਜੜ੍ਹ ਮਿਲਾਵਟ ਹੈ। ਔਰ ਤੁਹਾਡੇ ਚੈਨਲ ਰਾਹੀਂ ਜਿੱਥੇ ਵੀ ਇਹ ਵੀਡੀਓ ਦੇਖਣਗੇ, ਪਨੀਰ ਬਿਲਕੁਲ ਬੰਦ ਕਰ ਦਿਓ, ਪਨੀਰ ਨਿਰਾ ਜ਼ਹਿਰ ਹੈ। ਆ ਜਿਹੜੇ ਕੇਕ ਖਾਂਦੇ ਨੇ, ਜਿਹੜੇ ਬਰਥਡੇ ਕੇਕ 'ਤੇ ਵਾਈਟ ਵਾਈਟ ਮਿਊਨੀਸ ਲੱਗੀ ਹੁੰਦੀ ਹੈ, ਕਰੀਮਾਂ ਬਹੁਤ ਘੱਟ ਹੁੰਦੀ, ਇੱਕ ਅੱਧਾ ਪਰਸੈਂਟ ਹੀ ਹੈ, ਇਹ ਆਪਾਂ ਖਾ ਰਹੇ ਨੇ, ਇਹ ਬਿਮਾਰੀ ਨੂੰ ਬੁਲਾਵਾ ਦੇ ਰਹੇ ਨੇ। ਇੱਥੇ ਤੱਕ 8-10 ਸਾਲ ਦੇ ਬੱਚੇ Dialysis 'ਤੇ ਹੈਗੇ। ਇਹ ਬਦਕਿਸਮਤੀ ਹੈ ਸਮਾਜ ਦੀ ਸਾਡੇ।
ਕਿਸ ਤਰ੍ਹਾਂ ਦੇਖਦੇ ਹੋ, ਇੱਕ ਯੂਨਿਟ ਚਲਾਉਣਾ ਬਹੁਤ ਔਖੀ ਗੱਲ ਹੁੰਦੀ ਹੈਗੀ ਔਰ ਐਡਾ ਵੱਡਾ ਹਸਪੀਟਲ ਜਿਹੜਾ ਫ੍ਰੀ ਬਿਲਕੁਲ Dialysis ਕਰ ਰਿਹਾ ਹੈਗਾ, 1 ਰੁਪਈਆ ਵੀ ਲੋਕਾਂ ਕੋਲੋਂ ਨਹੀਂ ਲਿਆ ਜਾ ਰਿਹਾ ਹੈਗਾ। ਇਹਨੂੰ ਚਲਾਉਣ ਵਾਸਤੇ ਕੁਛ ਯੋਗਦਾਨੀ ਜਿਹੜੇ ਦਾਨੀ ਸੱਜਣ ਹੁੰਦੇ ਨੇ, ਉਹ ਕਿਹੜੇ ਕਿਹੜੇ ਹੈਗੇ? ਜੇ ਤੁਸੀਂ ਨਾਮ ਉਜਾਗਰ ਕਰੋ ਤਾਂ ਲੋਕਾਂ ਨੂੰ ਵੀ ਪਤਾ ਲੱਗੇ, ਕਿਉਂਕਿ ਕਈ ਵਾਰੀ ਹੁੰਦਾ ਗੁਪਤ ਦਾਨ ਹੋ ਜਾਂਦੇ ਨੇ, ਲੇਕਿਨ ਮੇਰੇ ਹਿਸਾਬ ਨਾਲ ਉਹ ਗੁਪਤ ਦਾਨ ਨਹੀਂ ਰਹਿਣੇ ਚਾਹੀਦੇ, ਪਤਾ ਲੱਗਣਾ ਚਾਹੀਦਾ ਵੀ ਇਹ ਦਾਨੀ ਸੱਜਣ ਹੈਗੇ ਨੇ।
ਦੇਖੋ, ਦਾਨੀ ਸੱਜਣਾ ਦੇ ਜਿਹੜਾ ਸੈਂਟਰ ਚੱਲ ਰਿਹਾ ਉਹ ਬੈਠਿਆ ਬਾਬਾ ਨਾਨਕ, ਚਲਾਉਣ ਵਾਲਾ ਪਿਤਾ ਪਰਮੇਸ਼ਵਰ ਹੈਗਾ, ਉਹ ਚਲਾ ਰਿਹਾ। ਠੀਕ ਹੈ, ਕੋਈ ਵੀ ਸੰਸਥਾ ਬਗੈਰ ਪੈਸੇ ਤੋਂ ਨਹੀਂ ਚੱਲਦੀ ਹੈ। ਤੁਹਾਨੂੰ ਦੱਸ ਦਈਏ, ਇੱਕ ਸਾਡਾ ਜਿਹੜਾ ਯੂਨਿਟ ਹੈ, ਜਿਹੜੇ ਆਪਣੇ ਪੰਜਾਬ ਦੇ ਦੂਸਰੇ ਨੰਬਰ ਦੇ ਅਮੀਰ ਨੇ ਹੈਪੀ ਫੋਰਜਿੰਗ ਵਾਲੇ ਪ੍ਰਤੋਸ਼ ਗਰਗ ਜੀ। ਇਸ ਤਰ੍ਹਾਂ ਸਾਡੇ ਅੰਨੇ ਜਿਹੜੇ ਫਾਊਂਡਰ ਮੈਂਬਰ ਨੇ, ਅਰੋੜਾ ਰਾਇਜ਼ ਨੇ, ਮੈਂ ਹੁਣ ਨਾਮ ਲੈਣ ਲੱਗ ਜਾਊਂਗਾ ਤਾਂ ਬੜਾ ਕੁਛ ਹੋ ਜਾਣਾ। ਹਾਂ, ਕਿਉਂਕਿ ਇਹ ਦੇਖੋ ਵਧੀਆ ਕੰਮ ਹੋ ਰਿਹਾ, ਪਰਮਾਤਮਾ ਆਪੇ ਪੈਸਾ ਭੇਜ ਰਿਹਾ। ਅਸੀਂ ਕਿਸੇ ਕੋਲ ਅੱਜ ਤੱਕ ਕਿਸੇ ਦੇ ਘਰੇ ਪੈਸਾ ਨਹੀਂ ਮੰਗਣਗੇ। ਤੁਹਾਡੇ ਚੈਨਲ ਰਾਹੀਂ ਦੱਸ ਰਹੇ, ਜੇ ਕਿਸੇ ਦੇ ਘਰੇ ਮੰਗਣ ਸਾਨੂੰ ਦੱਸੇ। ਔਰ ਤੁਹਾਨੂੰ ਦੱਸ ਦਈਏ, ਜੇ ਤੁਸੀਂ ਵਧੀਆ ਕੰਮ ਕਰੋਗੇ, ਪਰਮਾਤਮਾ ਲਈ ਕੰਮ ਕਰੋਗੇ, ਪਰਮਾਤਮਾ ਆਪਣੇ ਨਿਮਿਤ ਕਿਸੇ ਨਾ ਕਿਸੇ ਨੂੰ ਇੱਥੇ ਪੈਸੇ ਲਈ ਭੇਜ ਰਿਹਾ। ਉਹ 98% ਅਕਾਊਂਟ 'ਚ ਪੈਸਾ ਆ ਰਿਹਾ। ਇਹ ਪਹਿਲੀ NGO ਹੈ, 98% ਪੱਕਿਆਂ 'ਚ ਪੈਸਾ ਆ ਰਿਹਾ। ਤੁਹਾਨੂੰ ਹਰ ਚੀਜ਼ ਆਡਿਟ ਹੈ, ਹਿਸਾਬ ਲੈ ਸਕਦੇ ਹੋ। ਬਦਕਿਸਮਤੀ ਹੈ, NGO ਲੋਕਾਂ ਨੇ ਚਲਾਈਆਂ, ਵਾਹ ਵਾਹੀ ਕਰਦੇ ਨੇ, ਵੀਡੀਓ ਬੜੀਆਂ ਵਾਇਰਲ, ਇਮੋਸ਼ਨਲ ਕਰਦੇ ਨੇ, ਪੈਸੇ ਦਾ ਹਿਸਾਬ ਕਿਤਾਬ ਹੁਣ ਮੈਂ ਮੂੰਹੋਂ ਨਹੀਂ ਕਹਿਣਾ ਚਲੋ ਜੋ ਜਿਸ ਤਰ੍ਹਾਂ ਕਰਦਾ ਆਪੇ ਭਰੂਗਾ, ਸਾਨੂੰ ਕੋਈ ਲੈਣ ਦੇਣ ਨਹੀਂ ਹੈਗਾ। ਬਾਕੀ ਬਹੁਤ ਲੋਕ ਅੱਛਾ ਕੰਮ ਕਰਦੇ ਨੇ।
ਤੁਹਾਨੂੰ ਇਹ ਦੱਸ ਦਈਏ, ਬਾਕੀ ਜਿਹੜਾ ਫੰਡ ਹੈ, ਫੰਡ ਸਾਡੇ ਮੈਂਬਰਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ, ਪਰਮਾਤਮਾ ਕਰ ਰਿਹਾ। ਔਰ ਮੈਂ ਤਾਂ ਲੁਧਿਆਣੇ ਵਾਲੇ ਨੂੰ ਕਹਾਂਗਾ, ludhiana ਜਾਂ ਅਨਿਆ ਜਿੰਨੇ ਵੀ ਬਿਜ਼ਨਸਮੈਨ ਨੇ, ਸਾਡੇ ਕੋਲ 80G CSR ਦੀ ਸੁਵਿਧਾ ਹੈ, ਤੁਸੀਂ ਸਾਡੇ ਨਾਲ ਜੁੜੋ। ਔਰ ਮਰੀਜ਼ ਵੀ ਕੋਈ ਹੈ, ਵੀਡੀਓ ਨੂੰ ਪਹਿਲੀ ਗੱਲ ਤਾਂ ਦੇਖੋ ਤੁਹਾਡੇ ਤੇ ਚੈਨਲ ਆਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੇਰੇ ਲਈ ਨਾ ਕਰਿਓ, ਨਾ ਤੁਹਾਡੇ ਲਈ ਕਰਿਓ ਕਿ ਵੀ ਤੁਹਾਨੂੰ ਵੀ ਮਿਲਣਗੇ। ਇਹ ਵੀਡੀਓ ਜਿਹਦੇ ਕੋਲ ਗਈ, ਜੇ ਕੋਈ ਮਰੀਜ਼ ਆ ਗਿਆ, ਠੀਕ ਹੈ ਨਾ, ਉਹਦਾ ਪੁੰਨ ਕਿਹਨੂੰ ਮਿਲੂਗਾ? ਜਿਹੜਾ ਵੀਡੀਓ ਸ਼ੇਅਰ ਕਰ ਰਿਹਾ, ਕਿਉਂਕਿ ਮਰੀਜ਼ ਦਾ ਕਿੰਨਾ ਭਲਾ ਹੁੰਦਾ। ਕੋਈ ਡੋਨਰ ਵੀ ਸਾਡੇ ਕੋਲ ਆਉਂਦਾ ਹੈਗਾ, ਡੋਨਰ ਵੀ ਆਉਂਦਾ ਅਤੇ ਡੋਨਰ ਆ ਗਿਆ, ਉਹਦਾ ਪੁੰਨ ਵੀ ਜਿਹੜਾ ਵੀਡੀਓ ਸ਼ੇਅਰ ਕਰੂਗਾ। ਭਾਵੇਂ ਮੈਂ ਤੁਹਾਡੇ ਚੈਨਲ ਰਾਹੀਂ ਆਪਣਾ ਮੋਬਾਇਲ ਨੰਬਰ ਦੱਸ ਰਿਹਾ, ਕਿਉਂਕਿ ਜੇ ਕੋਈ ਮਰੀਜ਼ ਵੀ ਡਾਇਰੈਕਟ ਗੱਲ ਕਰਨੀ ਚਾਹਵੇ, 9814732120, 9814732120 ਹੈ। ਮੇਰਾ ਨਾਮ ਦੀਪਕ ਗਰਗ ਹੈ। ਮੇਰੇ ਨਾਲ ਤੁਸੀਂ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਜਦ ਮਰਜ਼ੀ ਫੋਨ ਕਰ ਸਕਦੇ ਹੋ। ਫਿਰ 12 ਵਜੇ ਤੋਂ ਲੈ ਕੇ 9 ਵਜੇ ਤੱਕ ਜਦ ਮਰਜ਼ੀ ਤੁਸੀਂ ਮੈਨੂੰ ਕਾਲ ਕਰ ਸਕਦੇ, ਤੁਹਾਡਾ ਫੋਨ ਅਟੈਂਡ ਹੋਊਗਾ, ਤੁਹਾਡੇ ਕੁਐਸਚਨਾਂ ਦੇ ਆਨਸਰ ਦਿੱਤੇ ਜਾਣਗੇ।
ਸੋ ਇਹ ਦੀਪਕ ਗਰਗ ਜੀ ਨੇ ਔਰ ਫ੍ਰੀ Dialysis ਸੈਂਟਰ ਚਲਾ ਰਹੇ ਨੇ। ਬਿਲਕੁਲ ਬਿਲਕੁਲ ਫ੍ਰੀ ਹੈਗਾ, ਤੁਹਾਨੂੰ ਬਾਰ-ਬਾਰ ਦੱਸ ਰਿਹਾ, ਬਿਲਕੁਲ ਫ੍ਰੀ Dialysis ਸੈਂਟਰ ਹੈਗਾ। ਤੁਸੀਂ ਜਿੱਥੋਂ ਵੀ ਇਹ ਵੀਡੀਓ ਦੇਖ ਰਹੇ ਹੋ, ਆ ਸਕਦੇ ਹੋ। ਤੁਹਾਡੇ ਨੇੜੇ ਤੇੜੇ ਕੋਈ ਬਿਮਾਰ ਹੈਗਾ, Dialysis ਹੋ ਰਿਹਾ ਔਰ ਪੈਸੇ ਦੀ ਦਿੱਕਤ ਹੈਗੀ ਹੈ, ਉਹਨਾਂ ਨੂੰ ਸ਼ੇਅਰ ਕਰੋ। ਲੁਧਿਆਣੇ ਦੇ ਵਿੱਚ ਸਰ ਇਹਦਾ ਐਡਰੈਸ ਥੋੜ੍ਹਾ ਕਨਫਰਮ ਕਰ ਦਿਓ ਜੀ ਵੀ ਕਿੱਥੇ ਕਰਕੇ ਐਡਰੈਸ ਹੈਗਾ ਔਰ ਇਹ ਲੋਕ ਕਿੱਥੇ ਆ ਸਕਦੇ ਨੇ।
ਤੁਹਾਡੇ ਚੈਨਲ ਨਾਲੋਂ ਪਹਿਲਾਂ ਐਡਰੈਸ ਮੈਂ ਪਹਿਲਾਂ ਹੋਰ ਗੱਲ ਕਰ ਦਿੰਦਾ। ਜਿੱਥੇ ਅਸੀਂ ਮੈਡੀਕਲ ਦੀ ਮਤਲਬ ਦੇ ਰਹੇ ਹਾਂ, ਫੈਸਿਲਿਟੀ ਦੇ ਰਹੇ ਹਾਂ, ਇਸ ਤਰ੍ਹਾਂ ਐਜੂਕੇਸ਼ਨ 150 ਬੱਚਾ ਐਜੂਕੇਸ਼ਨ ਲੈ ਰਿਹਾ ਤੁਹਾਡੇ ਚੈਨਲ ਨਾਲ। CA ਕਰ ਰਹੇ ਨੇ, ਡਾਕਟਰੀ ਕਰ ਰਹੇ ਨੇ, IPS ਕਰ ਰਹੇ ਨੇ, ਇੰਜੀਨੀਅਰਿੰਗ ਕਰ ਰਹੇ ਨੇ ਅਤੇ ਇਹ ਵੀ ਲੈ ਰਹੇ ਨੇ। ਇਹ ਜਿਹੜਾ ਸੈਂਟਰ ਲੁਧਿਆਣੇ ਦੇ ਵਿੱਚ ਹੈ, ਦੁਗਰੀ ਤੋਂ ਪੱਖੋਵਾਲ ਰੋਡ ਜਾਓਗੇ ਨਾ, ਕਰਨਾਲ ਰੋਡ ਜਿਹੜਾ ਨਹਿਰ ਵਾਲਾ ਰੋਡ ਹੈ, ਉਹ ਮੇਨ 'ਤੇ ਹੀ ਹੈ। ਪੰਚਮ ਹੋਸਪਿਟਲ ਦੇ ਨਾਲ ਸਰਕਾਰੀ ਹੋਸਪਿਟਲ ਹੈ, ਉਹਦੀ ਦੂਸਰੀ ਮੰਜ਼ਿਲ ਹੈ, ਲਿਫਟ ਲੱਗੀ ਹੈ, ਹਰ ਚੀਜ਼ ਦੀ ਸੁਵਿਧਾ ਹੈ। ਇਹ 5 ਸਟਾਰ Dialysis ਸੈਂਟਰ ਹੈ। ਪੰਜਾਬ 'ਚ ਤਾਂ ਇਹੋ ਜਿਹਾ ਪ੍ਰਾਈਵੇਟ ਵੀ ਕੋਈ Dialysis ਸੈਂਟਰ ਨਹੀਂ ਹੈਗਾ।
ਧੰਨਵਾਦ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਹੈਗਾ ਗੱਲ ਕੀਤੀ ਹੈ ਤੁਸੀਂ, ਇੰਨੀ ਵੱਡੀ ਜਾਣਕਾਰੀ ਦਿੱਤੀ ਹੈਗੀ ਆ। ਅਸੀਂ ਤੁਹਾਨੂੰ ਅੱਗੇ ਦਿਖਾਵਾਂਗੇ ਜਿਹੜੇ ਵਾਰਡ ਦੇ ਵਿੱਚ Dialysis ਕਿਸ ਤਰ੍ਹਾਂ ਕੀਤਾ ਜਾਂਦਾ ਹੈਗਾ, ਕਿੰਨੇ ਵਾਰਡ ਨੇ ਔਰ Dialysis ਕੀਤੇ ਜਿਹੜੇ ਮਰੀਜ਼ ਹੈਗੇ ਨੇ Dialysis, ਉਹਨਾਂ ਦਾ ਰਿਵਿਊ ਕੀ ਹੈਗਾ। ਸੋ ਇੱਥੇ ਤੁਸੀਂ ਦੇਖ ਰਹੇ ਹੋ ਜਿਹੜਾ ਫ੍ਰੀ Dialysis ਹੋ ਰਿਹਾ ਹੈਗਾ, ਪੇਸ਼ੈਂਟ ਹੈਗੇ ਨੇ ਜਿਹੜੇ ਇੱਕ ਇੱਕ 'ਤੇ ਸ਼ਿਫਟ ਚੱਲਦੀ ਹੈਗੀ ਹੈ, ਮੰਡੇ ਔਰ ਥਰਸਡੇ, ਮਤਲਬ ਕਿ ਡਬਲ ਸ਼ਿਫਟਿੰਗ ਦੇ ਵਿੱਚ ਕੰਮ ਹੁੰਦਾ ਹੈਗਾ। ਔਰ ਹੋਸਪਿਟਲ ਜਿਹੜਾ ਸਟਾਰਟ ਕੀਤਾ ਗਿਆ ਹੈਗਾ ਦੀਪਕ ਗਰਗ ਜੀ ਵੱਲੋਂ, ਇਹ ਬਿਲਕੁਲ ਫ੍ਰੀ Dialysis ਹੈਗਾ। ਔਰ ਤੁਸੀਂ ਇੱਥੇ ਦੇਖ ਸਕਦੇ ਹੋ ਪੇਸ਼ੈਂਟ ਜਿਹੜੇ ਹੈਗੇ Dialysis ਕਰਵਾ ਰਹੇ ਨੇ ਔਰ ਕਿੰਨਾ ਕੁ ਇੱਥੇ ਸ਼ਾਂਤੀ ਦਾ ਮਾਹੌਲ ਹੈਗਾ। ਜਸਪ੍ਰੀਤ ਜੀ ਮੇਰੇ ਨਾਲ ਹੈਗੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਫ੍ਰੀ Dialysis ਕਰਾਉਣਾ, ਵੱਡੇ ਵੱਡੇ ਹੋਸਪਿਟਲਾਂ ਦੇ ਵਿੱਚ ਹਰ ਹੋਸਪਿਟਲ Dialysis ਦੇ ਨਾਂ 'ਤੇ ਖਰਚੇ ਬਹੁਤ ਲੈ ਰਿਹਾ ਹੈਗਾ ਔਰ ਲੋਕਾਂ ਨੂੰ ਅਫੋਰਡ ਨਹੀਂ ਹੁੰਦਾ ਹੈਗਾ, ਚਾਹੇ ਮਿਡਲ ਕਲਾਸ 'ਚ ਅਮੀਰ ਹੈਗਾ, ਗਰੀਬ ਹੈਗਾ, Dialysis ਜਿਹੜਾ ਹੈਗਾ ਉਹਦਾ ਖਰਚਾ ਮਾਰ ਜਾਂਦਾ ਹੈਗਾ। ਇੱਥੇ ਜਿਹੜਾ ਬਿਲਕੁਲ ਫ੍ਰੀ Dialysis ਹੋ ਰਿਹਾ ਹੈਗਾ, ਇਹਦੇ ਬਾਰੇ ਜਾਣਕਾਰੀ।
ਜਾਣਕਾਰੀ ਸਰ ਇੱਦਾਂ ਕਿ ਨੰਬਰ ਆਫ Dialysis ਇੱਥੇ ਇੱਕ ਦਿਨ 'ਚ ਨੀਅਰ ਅਬਾਊਟ 98 ਤੋਂ 105 ਦੇ ਵਿੱਚ Dialysis ਹੁੰਦਾ ਪਰ ਡੇ ਦੇ ਵਿੱਚ। ਇਹ ਦੀਪਕ ਗਰਗ ਜੀ ਦਾ ਬਹੁਤ ਵੱਡਾ ਉਪਰਾਲਾ ਕੀਤਾ ਹੈਗਾ, ਕਿਉਂਕਿ ਬਹੁਤ ਸਾਰੇ ਪੇਸ਼ੈਂਟਸ ਇੱਦਾਂ ਨੇ ਜਿਹੜੇ ਕਹਿ ਦਿੰਦੇ ਆ ਕਿ ਬਸ ਇੱਕ ਘਰ ਹੀ ਨਹੀਂ ਵਿਕਿਆ ਹੈਗਾ, ਬਾਕੀ ਸਾਰਾ ਕੁਝ ਘਰੋਂ ਵਿਕ ਗਿਆ, ਅਤੇ ਉਹਨਾਂ ਲਈ ਤਾਂ ਇਹ ਇੱਕ ਬਹੁਤ ਵਧੀਆ ਫੈਸਿਲਿਟੀ ਅਵੇਲੇਬਲ ਹੋਈ ਆ ਕਿ ਫ੍ਰੀ Dialysis ਹੋ ਰਿਹਾ ਇੱਥੇ। ਬਾਕੀ ਤੁਸੀਂ ਪੇਸ਼ੈਂਟ ਤੋਂ ਰਿਵਿਊ ਲੈ ਸਕਦੇ ਆ। ਆਪਣੇ ਇੱਦਾਂ ਕਿ ਜਿਹੜੇ ਮੰਡੇ, ਮਤਲਬ ਟਵਾਈਸ ਅ ਵੀਕ Dialysis ਚੱਲਦਾ, ਜਿਹੜੇ ਪੇਸ਼ੈਂਟ ਮੰਡੇ ਆ ਗਏ ਉਹਨਾਂ ਨੇ ਥਰਸਡੇ ਆਉਣਾ, ਜਿਹੜੇ ਟਿਊਜ਼ਡੇ ਆ ਗਏ ਉਹਨਾਂ ਨੇ ਫਰਾਈਡੇ ਆਉਣਾ, ਅਤੇ ਜਿਹੜੇ ਵੈਡਨਸਡੇ ਆ ਗਏ ਉਹਨਾਂ ਨੇ ਸੈਟਰਡੇ ਆਉਣਾ। ਤਿੰਨ ਸ਼ਿਫਟਾਂ ਲੱਗਦੀਆਂ ਇੱਥੇ। ਮਾਰਨਿੰਗ ਇੱਕ 8 ਤੋਂ 12 ਲੱਗਦੀ ਆ, 12 ਤੋਂ 4 ਲੱਗਦੀ ਆ ਅਤੇ 4 ਤੋਂ 8 ਲੱਗਦੀ ਆ। ਤਿੰਨ ਸ਼ਿਫਟਾਂ ਵਿੱਚ Dialysis ਹੁੰਦਾ ਪੇਸ਼ੈਂਟ ਦੀ। ਹਾਂਜੀ।
ਅਸੀਂ ਪੇਸ਼ੈਂਟ ਨਾਲ ਗੱਲ ਕਰਦੇ ਹਾਂ ਜਿਹੜੇ Dialysis ਕਰਾਉਣ ਆਏ ਨੇ। ਅਤੇ ਸਰ, ਤੁਹਾਡਾ ਨਾਮ ਕੀ ਹੈਗਾ?
ਮੇਰਾ ਨਾਮ ਅਨੂਪ।
ਅਨੂਪ ਜੀ, Dialysis ਕਰਾ ਰਹੇ ਹੋ, ਪ੍ਰੋਬਲਮ ਕੀ ਸੀਗੀ ਤੁਹਾਨੂੰ?
ਮੇਰਾ BP ਵੱਧਦਾ ਸੀਗਾ ਜੀ, ਉਹਦੇ ਤੋਂ ਬਾਅਦ ਕਿਡਨੀਆਂ 'ਤੇ ਇਫੈਕਟ ਪੈ ਗਿਆ BP ਦਾ ਜੀ। ਉਹਦੇ ਬਾਅਦ 4 ਸਾਲ ਹੋ ਗਏ ਮੈਨੂੰ ਤਕਰੀਬਨ Dialysis ਕਰਾਉਂਦੇ ਨੂੰ।
ਅਤੇ Dialysis ਜਿਹੜਾ ਤੁਸੀਂ ਕਰਾ ਰਹੇ ਹੋ, ਇਹ ਹੁਣ ਇੱਥੇ ਪਹਿਲੀ ਵਾਰੀ ਆਏ ਹੋ?
ਜੀ, ਮੈਨੂੰ ਇੱਥੇ ਇੱਕ ਸਾਲ ਹੋ ਗਿਆ।
ਇੱਕ ਸਾਲ ਹੋ ਗਿਆ ਇੱਥੇ ਆਉਂਦੇ, ਇੱਕ ਸਾਲ ਹੋ ਗਿਆ। ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਹੈਗਾ? ਲੋਕ ਤੁਹਾਨੂੰ ਦੇਖ ਰਹੇ ਨੇ, ਉਹ ਮਾੜਾ ਜਿਹਾ ਦੱਸਿਓ।
ਬਹੁਤ ਵਧੀਆ ਜੀ। ਬਾਹਰ ਮੈਂ ਪਹਿਲੇ ਕਰਾ ਰਿਹਾ ਸੀਗਾ, ਪੇਡ ਸੀਗੀ, ਕਿਤੇ 3000 ਲੱਗਦਾ ਸੀ, ਕਿਤੇ 4000, ਕਿਤੇ 2000। ਬਹੁਤ ਜ਼ਿਆਦਾ ਦਿੱਕਤ ਆਉਂਦੀ ਪੈਸੇ ਦੀ ਕਰਕੇ, ਬਹੁਤ ਜ਼ਿਆਦਾ ਦਿੱਕਤ ਸੀ, ਕਿਉਂਕਿ ਕੰਮ ਤਾਂ ਕਰ ਹੀ ਨਹੀਂ ਪਾਉਂਦਾ ਪੇਸ਼ੈਂਟ ਜੋ ਕਿਡਨੀ ਪੇਸ਼ੈਂਟ ਹੈ। ਇੱਥੇ ਆ ਕੇ ਵੀ ਬਹੁਤ ਵਧੀਆ ਹੋ ਗਿਆ ਕੰਮ, ਵੀ ਘਰ ਦੀ ਰੋਟੀ ਚੱਲਣ ਲੱਗ ਜਾਂਦੀ ਹੈ ਅਗਲੇ ਦੀ। ਜੇ ਕਿਤੇ ਕੋਈ ਮਾੜਾ ਮੋਟਾ ਕੁਛ ਤੁਹਾਨੂੰ ਆਉਂਦਾ ਤਾਂ ਉਹ ਤੁਹਾਨੂੰ ਹੋਸਪਿਟਲਾਂ 'ਚ ਦੇਣ ਦੀ ਲੋੜ ਨਹੀਂ।
ਇੱਥੇ ਤੁਹਾਨੂੰ ਕੋਈ ਪੈਸਾ ਵਗੈਰਾ ਕੁਛ ਲਿੱਤਾ ਜਾ ਰਿਹਾ?
ਕੋਈ ਪੈਸਾ ਨਹੀਂ ਲਿੱਤਾ ਜਾਂਦਾ ਜੀ, ਕਿਸੇ ਵੀ ਤਰ੍ਹਾਂ ਦਾ ਨਹੀਂ। ਸਗੋਂ ਇਹ ਤਾਂ ਮਦਦ ਕਰਦੇ ਆ ਜੇ ਕੋਈ ਮਜਬੂਰ ਹੈ ਤਾਂ ਵੀ ਜੇ ਕਿਸੇ ਨੂੰ।
ਇਹ ਅਨੂਪ ਜੀ ਹੈਗੇ, ਇਹਨਾਂ ਦਾ ਰਿਵਿਊ ਹੈਗਾ 3 ਤੋਂ 4 ਹਜ਼ਾਰ ਰੁਪਈਏ Dialysis ਦਾ ਹੁੰਦਾ ਹੈਗਾ ਔਰ ਕਹਿੰਦੇ ਬਹੁਤ ਔਖਾ ਹੁੰਦਾ ਹੈਗਾ, ਔਰ ਮਿਡਲ ਕਲਾਸ ਹੋ ਗਿਆ ਜਾਂ ਕੋਈ ਫੈਮਿਲੀ ਇਸ ਤਰ੍ਹਾਂ ਦੀ ਲੋਅਰ ਗ੍ਰੇਡ ਫੈਮਿਲੀ, ਉਹਨਾਂ ਵਾਸਤੇ ਤਾਂ ਸਮਝ ਲਓ ਜ਼ਿੰਦਗੀ ਖਤਮ ਕਰਨ ਵਾਲੀ ਗੱਲ ਹੁੰਦੀ ਹੈ। ਤੇ ਜੀ, ਤੁਹਾਡਾ ਨਾਂ ਕੀ?
ਮੇਰਾ ਨਾਮ ਤੇਜਿੰਦਰ ਸਿੰਘ ਹੈ ਜੀ।
ਤੇਜਿੰਦਰ ਜੀ, ਤੁਸੀਂ Dialysis ਕਰਵਾ ਰਹੇ ਹੋ ਇੱਥੇ ਹਸਪੀਟਲ 'ਚ, ਕਿੰਨੀ ਦੇਰ ਹੋ ਗਈ?
ਮੈਨੂੰ ਇੱਥੇ 5 ਮਹੀਨੇ ਹੋ ਗਏ ਜੀ ਕਰਵਾ ਰਿਹਾ। ਇੱਥੇ ਬਾਕੀ ਜਿਹੜੇ ਸੈਂਟਰ ਹੈਗੇ ਨੇ, ਉਹਨਾਂ ਨਾਲੋਂ ਇੱਥੇ ਇਹ ਚੀਜ਼ ਦਾ ਫਰਕ ਹੈ ਵੀ ਮੈਂ ਪਹਿਲਾਂ ਅਪੋਲੋ 'ਚੋਂ ਵੀ ਕਰਾਇਆ, ਉੱਥੇ ਜਿਹੜਾ ਇਹ ਫਿਲਟਰ ਹੁੰਦਾ ਉਹ ਤਿੰਨ ਵਾਰੀ ਯੂਜ਼ ਕਰਦੇ ਆ, ਇੱਥੇ ਹਰ ਵਾਰੀ ਚੇਂਜ ਕਰਦੇ ਆ। ਔਰ ਇੱਥੇ ਇਸ ਸੈਂਟਰ ਦੇ ਵਿੱਚ ਕਾਊਂਟਰ ਹੀ ਹੈ ਨਹੀਂ, ਕੋਈ ਪੈਸਾ ਨਹੀਂ ਲੱਗਦਾ। ਜਿਹੜੇ ਦੂਰੋਂ ਆਉਂਦੇ ਨੇ, ਬਾਹਰੋਂ ਆਉਂਦੇ ਨੇ, ਉਹਨਾਂ ਲਈ ਖਾਣੇ ਦਾ ਵੀ ਅਰੇਂਜਮੈਂਟ ਹੈ। ਉਹਨਾਂ ਦਾ ਚਾਹ ਦਾ ਸਾਰਾ ਕੁਛ ਸਭ ਇੱਥੇ ਫਰੀ ਹੈ। ਇਹ ਦੀਪਕ ਗਰਗ ਜੀ ਦਾ ਬਹੁਤ ਵੱਡਾ ਉਪਰਾਲਾ, ਕਿਉਂਕਿ ਆਮ ਬੰਦਾ ਜਿਹੜਾ ਨਾ, ਚਾਹੇ ਕੋਈ ਅਮੀਰ ਹੈ ਚਾਹੇ ਗਰੀਬ ਹੈ।
ਹਫ਼ਤੇ ਦੇ ਵਿੱਚ ਘੱਟੋ ਘੱਟ ਦੋ ਵਾਰੀ ਤਾਂ Dialysis ਹੁੰਦਾ ਹੀ ਹੈ। ਖਰਚਾ ਇੰਨਾ ਆ ਜਾਂਦਾ, ਇੱਕ ਤਾਂ ਬੰਦਾ ਜਦੋਂ Dialysis ਕਰਾਉਂਦਾ, ਇੱਕ ਤਾਂ ਉਹਦਾ ਕੰਮ ਕਾਰ ਵੈਸੇ ਹੀ ਬੰਦ ਹੋ ਜਾਂਦਾ, ਦੂਜਾ ਉੱਤੋਂ ਖਰਚਾ ਬਹੁਤ ਆ ਜਾਂਦਾ। ਇਹ ਸਾਰੀ ਬੜੀ ਫੈਸਿਲਿਟੀਆਂ ਦਿੱਤੀਆਂ ਇਹਨਾਂ ਨੇ ਔਰ ਸਟਾਫ ਬਹੁਤ ਵਧੀਆ, ਪੂਰੀ ਕੇਅਰ ਕਰਦੇ। ਜੇ ਕੋਈ ਦਿੱਕਤ ਆ ਜਾਂਦੀ ਹੈ ਤਾਂ ਨਾਲ ਦੀ ਨਾਲ ਗਾਈਡ ਕਰਦੇ ਨੇ। ਜੇ ਕੋਈ ਮੰਨ ਲਓ ਕੋਈ ਪ੍ਰੋਬਲਮ ਆਉਂਦੀ ਬਾਡੀ ਨੂੰ, ਉਹ ਨਾਲ ਨਾਲ ਗਾਈਡ ਕਰਕੇ ਦੱਸਦੇ ਨੇ ਵੀ ਤੁਸੀਂ ਆਹ ਵਾਲੀ ਮੈਡੀਸਨ ਲੈ ਲਓ ਜਾਂ ਇਹ ਵਾਲਾ ਤੁਸੀਂ ਇੰਜੈਕਸ਼ਨ ਲਗਵਾ ਲਓ, ਅਤੇ ਉਹ ਬਹੁਤ ਵਧੀਆ ਕਰ ਰਹੇ ਨੇ।
ਤੇ ਕਿਸ ਤਰ੍ਹਾਂ ਦੇਖਦੇ ਹੋ Dialysis ਜਿਹੜਾ ਹੈਗਾ, ਇੱਕ ਪਰਿਵਾਰ ਦਾ ਮੇਰੇ ਹਿਸਾਬ ਦੇ ਨਾਲ ਜੇ ਹਫ਼ਤੇ 'ਚ ਦੋ ਵਾਰੀ Dialysis ਕਰਾਉਂਦਾ ਹੈਗਾ ਪ੍ਰਾਈਵੇਟ ਹਸਪੀਟਲ ਦੇ ਵਿੱਚ, 3 ਤੋਂ 4 ਹਜ਼ਾਰ ਰੁਪਏ ਇੱਕ ਵਾਰੀ ਦਾ ਖਰਚਾ ਆਉਂਦਾ ਹੈਗਾ। ਮਹੀਨੇ ਦਾ ਖਰਚਾ 20 ਤੋਂ 25 ਹਜ਼ਾਰ ਰੁਪਏ ਨੋਰਮਲ ਲੈ ਕੇ ਚੱਲਦੇ ਹਾਂ ਆਪਾਂ, ਔਰ ਇੱਥੇ ਫ੍ਰੀ ਹੋ ਰਿਹਾ ਹੈਗਾ। ਲੋਕਾਂ ਨੂੰ ਕੀ ਕਹੋਗੇ?
ਨਾਲ ਜਿਹੜਾ ਨਾ ਜਿਹੜੇ ਇੰਜੈਕਸ਼ਨ ਨੇ, ਜਿਹੜਾ 3000 ਰੁਪਏ ਲੱਗਦਾ ਨਾ ਉੱਥੇ Dialysis ਦਾ, ਉਸ ਤੋਂ ਇਲਾਵਾ ਵੀ ਖਰਚੇ ਹੈਗੇ ਨੇ। ਉੱਥੇ ਇੰਜੈਕਸ਼ਨ ਦੇ ਖਰਚੇ ਹੈਗੇ ਨੇ, ਬਲੱਡ, ਕਿਉਂਕਿ ਕਿਡਨੀ ਵਾਲੇ ਬੰਦੇ ਦਾ ਬਲੱਡ ਨਹੀਂ ਬਣਦਾ, ਉਹ ਇੰਜੈਕਸ਼ਨ ਲਗਾਉਣਾ ਪੈਂਦਾ, ਉਹ ਬੜੇ ਮਹਿੰਗੇ ਨੇ, 700-800 ਰੁਪਏ ਦਾ ਇੱਕ ਇੰਜੈਕਸ਼ਨ ਹੈ। ਅਤੇ ਇੱਥੇ ਉਹ ਇੰਜੈਕਸ਼ਨ ਵੀ ਫਰੀ ਨੇ, ਕਿਉਂਕਿ ਪੰਜਾਬ ਗੌਰਮੈਂਟ ਦਾ ਨਾਲ ਟਾਈ ਅਪ ਹੈਗਾ, ਉਹ ਆਯੁਸ਼ਮਾਨ ਕਾਰਡ ਦੇ ਵਿੱਚ ਉਹ ਵੀ ਫਰੀ ਨੇ। ਅਤੇ ਬਹੁਤ ਫੈਸਿਲਿਟੀਆਂ ਨੇ ਇੱਥੇ, ਬਹੁਤ ਵਧੀਆ, ਬਹੁਤ ਸਫਾਈ ਦਾ ਬਹੁਤ ਅਰੇਂਜਮੈਂਟ ਹੈ ਇੱਥੇ, ਬਹੁਤ ਸਫਾਈ ਹੈ ਇੱਥੇ, ਸੈਟਿਸਫਾਈ ਹਾਂ ਅਸੀਂ ਇੱਥੇ।
ਧੰਨਵਾਦ ਸਰ, ਅਸੀਂ ਚਾਹੁੰਦੇ ਤੁਸੀਂ ਠੀਕ ਹੋ ਜਾਓ। ਅਤੇ ਇਹ ਜਿਹੜਾ Dialysis ਸੈਂਟਰ ਬਹੁਤ ਹੀ ਵੱਡੀ ਸੋਚ ਨੂੰ ਲੈ ਕੇ NGO, helpful NGO ਵੱਲੋਂ, ਦੀਪਕ ਗਰਗ ਜੀ ਵੱਲੋਂ ਖੋਲ੍ਹਿਆ ਗਿਆ ਸੀਗਾ। ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਹੈਗੇ ਨੇ Dialysis ਕਰਵਾ ਰਹੇ ਨੇ ਇੱਥੇ, ਔਰ Dialysis ਕਰਵਾਉਣਾ ਬਹੁਤ ਔਖਾ ਹੁੰਦਾ ਹੈਗਾ। ਕਿਸੇ ਵੀ ਕਲਾਸ, ਕਿਸੇ ਵੀ ਗ੍ਰੇਡ ਦੇ ਪਰਿਵਾਰ ਨੂੰ 3 ਤੋਂ 4 ਹਜ਼ਾਰ ਰੁਪਏ ਦਾ ਖਰਚਾ ਇੱਕ ਵਾਰ Dialysis ਦਾ ਆਉਂਦਾ ਹੈਗਾ। ਅਸੀਂ ਤੁਹਾਨੂੰ ਦੂਸਰਾ ਵਾਰਡ ਵੀ ਦਿਖਾਉਂਦੇ ਹਾਂ ਜਿੱਥੇ ਪੇਸ਼ੈਂਟ Dialysis ਕਰਵਾ ਰਹੇ ਨੇ। ਸੋ ਇੱਥੇ ਤੁਸੀਂ ਦੇਖ ਰਹੇ ਹੋਗੇ ਹੋ ਕਾਫੀ ਦੂਰੋਂ ਦੂਰੋਂ ਜਿਹੜੇ ਲੋਕ ਆ ਰਹੇ ਨੇ, ਇਹ Dialysis ਕਰਵਾ ਰਹੇ ਨੇ। ਔਰ ਇਹ ਜਿਹੜਾ ਫ੍ਰੀ ਯੂਨਿਟ ਸਟਾਰਟ ਕੀਤਾ ਗਿਆ ਸੀ, ਇਹਨੂੰ ਸਟਾਰਟ ਕੀਤੇ 16 ਮਹੀਨੇ ਹੋ ਗਏ ਨੇ। 16 ਮਹੀਨੇ ਦੇ ਵਿੱਚ ਕਾਫੀ ਪੇਸ਼ੈਂਟ ਜਿਹੜੇ ਹੈਗੇ ਕਰਾ ਚੁੱਕੇ ਨੇ। 100 ਤੋਂ ਉੱਪਰ ਪੇਸ਼ੈਂਟ ਡੇਲੀ Dialysis ਕੀਤਾ ਜਾਂਦਾ ਹੈਗਾ। ਸਰ, ਕੀ ਨਾਮ ਹੈ ਤੁਹਾਡਾ?
अब्दुल रहमान।
ਅਬਦੁਲ ਜੀ, Dialysis ਕਰਵਾ ਰਹੇ ਹੋ, ਕਿੰਨਾ ਟਾਈਮ ਹੋ ਗਿਆ?
मुझे 2.5-3 साल हो गए Dialysis कराते हुए।
ਇੱਥੇ ਜਿਹੜੇ ਇੱਥੇ ਕਿਤੇ ਹੋਏ?
साल से ऊपर हो गया मुझे।
ਇੱਥੇ ਤੁਹਾਨੂੰ ਕੋਈ ਪੈਸਾ ਲਿਆ ਗਿਆ?
नहीं सर।
ਪਹਿਲਾਂ ਕਿੰਨੇ ਪੈਸੇ ਲੱਗਦੇ ਸੀਗੇ?
ਪਹਿਲੇ 3-4 ਹਜ਼ਾਰ ਲੱਗਦਾ ਸੀ।
ਹਫਤੇ ਦਾ ਲੱਗਦਾ ਸੀ?
ਇੱਕ Dialysis ਦਾ 3000 ਰੁਪਏ ਲੱਗਦਾ ਸੀ। ਹਾਂਜੀ।
ਤੇ ਹੁਣ ਤੁਹਾਨੂੰ ਸੁੱਖ ਦਾ ਸਾਹ ਆਇਆ ਹੈਗਾ?
ਬਹੁਤ ਜ਼ਿਆਦਾ ਸਰ।
ਕੀ ਕਹਿਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ?
ਮੈਂ ਇਹੀ ਕਹੂੰਗਾ ਕਿ ਜਿਹੜਾ ਇੱਥੇ ਚਲਾ ਰਹੇ ਨੇ ਸੰਸਥਾ, ਰੱਬ ਉਹਨਾਂ ਨੂੰ ਵੱਧ ਤੋਂ ਵੱਧ ਤਰੱਕੀ ਦੇਵੇ, ਉਹ ਇੱਦਾਂ ਦੇ ਉਪਰਾਲੇ ਕਰਦੇ ਰਹਿਣ।
ਸੋ ਪੇਸ਼ੈਂਟ ਵੀ ਜਿਹੜੇ ਖੁਸ਼ ਹੈਗੇ ਨੇ, ਪੇਸ਼ੈਂਟ ਜਿਹੜੇ ਹੈਗੇ ਨੇ ਉਹਨਾਂ ਨੇ ਆਪਣਾ ਰਿਵਿਊ ਦੱਸਿਆ ਹੈਗਾ Dialysis ਜਿਹੜਾ ਹੈਗਾ ਕਿੰਨਾ ਖਰਚਾ ਕਰਦਾ ਹੈ। ਸਰ, ਤੁਹਾਡਾ ਨਾਮ ਕੀ ਹੈ ਸਰ?
ਗੁਰਮਿੰਦਰ ਸਿੰਘ।
ਗੁਰਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ Dialysis ਫ੍ਰੀ ਕੀਤਾ ਜਾ ਰਿਹਾ ਇਸ ਹਸਪੀਟਲ 'ਚ?
ਬਹੁਤ ਹੀ ਵਧੀਆ ਔਰ ਬਹੁਤ ਹੀ ਧਰਮ ਦਾ ਕੰਮ ਹੈ, ਇਸ ਤੋਂ ਅੱਛਾ ਕੁਛ ਨਹੀਂ ਹੋ ਸਕਦਾ। ਇਹ ਤਾਂ ਜਿਹੜਾ ਬੰਦਾ ਕਰਵਾਉਂਦਾ, ਜਿਹਦੇ ਉੱਪਰ ਬੀਤਦੀ ਆ, ਉਹ ਹੀ ਦੱਸ ਸਕਦਾ, ਉਹ ਹੀ ਮਤਲਬ ਮਹਿਸੂਸ ਕਰ ਸਕਦਾ ਇਸ ਨੂੰ, ਦੂਸਰਾ ਨਹੀਂ ਮਹਿਸੂਸ ਕਰ ਸਕਦਾ।
ਤੇ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਕਿੰਨੀ ਦੇਰ ਤੋਂ ਕਰਵਾ ਰਹੇ ਹੋ?
ਮੈਂ ਇੱਥੇ ਤਕਰੀਬਨ 3 ਮਹੀਨੇ ਤੋਂ ਕਰਵਾ ਰਿਹਾ। ਉਸ ਤੋਂ ਪਹਿਲਾਂ ਮੈਂ ਦੀਪ ਹੋਸਪਿਟਲ ਸੀਗਾ ਅਤੇ ਉੱਥੇ ਵੀ 3 ਕੁ ਮਹੀਨੇ ਮੈਂ ਕਰਾਇਆ, 6 ਮਹੀਨੇ ਤੋਂ ਕਰਾ ਰਿਹਾ ਮੈਂ।
ਚਲੋ, ਅਸੀਂ ਕਾਮਨਾ ਕਰਦੇ ਹਾਂ ਵੀ ਤੁਸੀਂ ਠੀਕ ਹੋ ਜਾਓ ਔਰ ਤੁਹਾਨੂੰ ਅੱਗੇ ਕਿਸੇ ਚੀਜ਼ ਦੀ ਲੋੜ ਨਾ ਪਵੇ। ਅਤੇ ਤੁਸੀਂ ਦੇਖ ਸਕਦੇ ਹੋ ਲੋਕਾਂ ਨੇ ਜਿਹੜਾ Dialysis ਕਰਵਾਇਆ ਹੈਗਾ ਇੱਥੇ, ਇਹ ਸਾਰੇ ਉਹ ਪੇਸ਼ੈਂਟ ਨੇ ਜਿਨ੍ਹਾਂ ਦਾ ਡੇਲੀ ਮਤਲਬ ਕਿ ਰੂਟੀਨ ਦੇ ਵਿੱਚ ਹਰ ਹਫਤੇ ਦੇ ਵਿੱਚ Dialysis ਹੋ ਰਿਹਾ ਹੈਗਾ। ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਲੋਕਾਂ ਤੱਕ ਉਹ ਚੀਜ਼ਾਂ ਪਹੁੰਚਾਉਣ ਦੀਆਂ ਜਿੱਥੇ ਲੋਕਾਂ ਨੂੰ ਮੈਡੀਕਲ ਸੁਵਿਧਾ ਫ੍ਰੀ ਵਾਂਗੂ ਮਿਲੇ ਅਤੇ ਫ੍ਰੀ ਦਾ ਹੀ ਉਹਨਾਂ ਨੂੰ ਜਿਹੜਾ ਇਲਾਜ ਹੈਗਾ ਉਹ ਮਿਲੇ। ਕਾਫੀ ਲੋਕ ਜਿਹੜੇ ਹੈਗੇ ਇਸ ਬਿਮਾਰੀਆਂ ਤੋਂ ਪੀੜਿਤ ਨੇ ਜਿੱਥੇ Dialysis ਹੁੰਦਾ ਹੈਗਾ। Dialysis ਨੂੰ ਲੈ ਕੇ ਖਰਚੇ ਬਹੁਤ ਹੈਗੇ ਨੇ ਔਰ ਵੀਕਲੀ ਜੇ ਖਰਚੇ ਦੀ ਗੱਲ ਕਰੀਏ 4000 ਰੁਪਏ ਦਾ ਖਰਚਾ ਵਿਦ ਇੰਜੈਕਸ਼ਨ ਪੈ ਜਾਂਦਾ ਹੈਗਾ ਔਰ ਇੱਕ ਕਹਿੰਦੇ ਪਰਿਵਾਰ ਵਾਸਤੇ ਬੜਾ ਔਖਾ ਹੁੰਦਾ ਜਿਹੜੇ ਪਰਿਵਾਰ ਹੈਗੇ ਆ। ਸਰ, ਤੁਸੀਂ ਇੱਥੇ ਹੀ ਜੋਬ ਕਰਦੇ ਹੋ?
ਹਾਂਜੀ, ਮੈਂ ਇੱਥੇ ਜੋਬ ਕਰਦਾ।
ਸਰ, ਕੀ ਨੇਮ ਹੈ ਤੁਹਾਡਾ?
ਸੁਨੀਲ ਸ਼ਰਮਾ ਜੀ।
ਸੁਨੀਲ ਜੀ, ਕਿਸ ਤਰ੍ਹਾਂ ਦੇਖਦੇ ਹੋ ਇੰਨਾ ਵੱਡਾ ਯੂਨਿਟ ਚਲਾਉਣਾ ਬਹੁਤ ਔਖਾ ਹੁੰਦਾ ਹੈਗਾ ਔਰ ਇੱਕ NGO ਵੱਲੋਂ ਚਲਾਉਣਾ ਔਰ ਬਿਲਕੁਲ ਫ੍ਰੀ ਚਲਾਉਣਾ?
ਹਾਂਜੀ। ਬਿਲਕੁਲ ਜੀ, ਨਹੀਂ, ਕਾਫੀ ਸਾਡਾ ਸਟਾਫ ਇੱਥੇ ਸਾਰਾ ਬਹੁਤ ਮਿਹਨਤ ਕਰਦਾ ਜੀ। ਬਿਲਕੁਲ ਫਰੀ ਟਰੀਟਮੈਂਟ ਇੱਥੇ ਹੁੰਦਾ ਜੀ ਸਾਰਾ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨੀ ਮੈਕਸੀਮਮ ਕੋਈ ਪੇਸ਼ੈਂਟਾਂ ਦੀ ਕੇਅਰ ਹੋ ਸਕੇ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ। ਅੱਜ ਤੱਕ ਬੜਾ ਵਧੀਆ ਚੱਲ ਰਿਹਾ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦੇ ਰਹੇ ਅਸੀਂ NGO।
ਕਿੰਨੇ ਕੁ ਮਤਲਬ ਕਿ ਪੇਸ਼ੈਂਟ ਇੱਕ ਦਿਨ 'ਚ ਨਿਕਲ ਜਾਂਦੇ ਨੇ ਅੰਦਾਜ਼ਨ?
ਅੰਦਾਜ਼ਨ ਹੈ ਹੀ ਹੈ ਜੀ 35, 30, 35 ਪੇਸ਼ੈਂਟ, 30, 35 ਪੇਸ਼ੈਂਟ।
ਟੋਟਲ ਮਤਲਬ ਕਿ ਵੀਕਲੀ ਲੈ ਕੇ ਜਾਇਆ ਜਾਵੇ ਤਾਂ 100-150 ਹੋ ਜਾਂਦਾ।
ਹਾਂ, ਹੋ ਜਾਂਦਾ ਜੀ ਇੰਨਾ, 150 ਹੋ ਜਾਂਦਾ ਜੀ।
ਸੋ ਅੱਗੇ ਪੇਸ਼ੈਂਟ ਅਸੀਂ ਤੁਹਾਨੂੰ ਦਿਖਾਉਂਦੇ ਹਾਂ, Dialysis ਹੋ ਰਿਹਾ ਹੈਗਾ ਕਈਆਂ ਦਾ। ਅਤੇ ਸਰ, Dialysis ਕਰਾ ਲਿਆ ਤੁਸੀਂ? ਕਰਵਾਉਣਾ ਹੈਗਾ? ਕਿੰਨੀ ਦੇਰ ਤੋਂ ਆ ਰਹੇ ਹੋ?
ਇੱਥੇ ਤਕਰੀਬਨ ਅਸੀਂ 15 ਮਹੀਨੇ ਤੋਂ ਆ ਰਹੇ ਹਾਂ ਜੀ। ਹਾਂਜੀ।
16 ਮਹੀਨੇ ਹਸਪੀਟਲ ਖੁੱਲ੍ਹੇ ਹੋਏ ਨੇ ਅਤੇ 15 ਮਹੀਨੇ ਤੁਸੀਂ ਆ ਰਹੇ ਹੋ। ਕਿਸ ਤਰ੍ਹਾਂ ਦਾ ਤੁਹਾਡਾ ਰਿਵਿਊ ਰਿਹਾ ਹੈਗਾ, ਐਕਸਪੀਰੀਅੰਸ ਕਿਸ ਤਰ੍ਹਾਂ ਰਿਹਾ ਹਸਪੀਟਲ ਨਾਲ?
ਇਹ ਬਹੁਤ ਵਧੀਆ ਜੀ। ਅਸੀਂ ਪਹਿਲਾਂ DMC ਤੋਂ ਕਰਵਾਉਂਦੇ ਸੀਗੇ ਜੀ, ਲੇਕਿਨ ਇੱਥੇ ਕਰਾਉਂਦੇ ਹਾਂ ਅਤੇ ਹਰ ਵਾਰ ਫਿਲਟਰ ਨਵਾਂ ਚੇਂਜ ਹੁੰਦਾ ਜੀ। ਬਹੁਤ ਵਧੀਆ ਹੈ, ਸਟਾਫ ਵੀ ਬਹੁਤ ਵਧੀਆ ਹੈਗਾ ਸਾਰਾ, ਬਹੁਤ ਸੁਵਿਧਾ ਹੈਗੀ ਹੈ। ਸਟਾਫ ਹਰ ਪੇਸ਼ੈਂਟ ਦਾ ਧਿਆਨ ਰੱਖਦਾ ਬਹੁਤ ਜ਼ਿਆਦਾ।
ਪਹਿਲਾਂ ਜਦੋਂ ਤੁਸੀਂ Dialysis ਕਰਾਉਂਦੇ ਸੀ ਕਿੰਨਾ ਖਰਚਾ ਆਉਂਦਾ ਸੀ?
ਅਸੀਂ ਹਫ਼ਤੇ 'ਚ ਦੋ ਵਾਰ Dialysis ਹੁੰਦੀ ਸੀ ਜੀ। ਇੱਕ ਵਾਰ ਦਾ 3500 ਖਰਚਾ ਆਉਂਦਾ ਸੀਗਾ ਜੀ ਇੱਕ ਵਾਰ ਦਾ ਹਫ਼ਤੇ ਦਾ, ਯਾਨੀ 7000 ਰੁਪਇਆ ਖਰਚਾ। ਇੱਥੇ ਕੋਈ ਪੈਸਾ ਨਹੀਂ ਲੱਗਦਾ ਜੀ, ਬਿਲਕੁਲ ਫ੍ਰੀ ਹੈ।
ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਖਾਣ ਪੀਣ ਦਾ ਧਿਆਨ ਰੱਖੋ ਜੀ। ਮੈਂ ਸਭ ਨੂੰ ਇਹ ਕਹਿਣਾ, ਇਹ ਬਿਮਾਰੀ ਕਿਸੇ ਕੋਲ ਆਵੇ ਹੀ ਨਾ। ਅਸੀਂ ਕਹਿੰਦੇ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ, ਬਿਮਾਰੀ ਕਿਸੇ ਨੂੰ ਨਾ ਆਵੇ ਅਤੇ ਜੇ ਕਿਸੇ ਨੂੰ ਆ ਵੀ ਜਾਏ ਤਾਂ ਇੱਧਰ NGO ਵੱਲ ਧਿਆਨ ਰੱਖਣ, ਇੱਧਰ ਦੇਖਣ। ਇਹ ਬਹੁਤ ਸੁਵਿਧਾ ਹੈਗੀ ਆ, ਹਰ ਪੇਸ਼ੈਂਟ ਦਾ ਬਹੁਤ ਧਿਆਨ ਰੱਖਦੇ ਹੈ, ਚਾਹੇ ਦੂਰੋਂ ਨੇੜਿਓਂ ਪੇਸ਼ੈਂਟ ਵੀ ਆ ਰਿਹਾ, ਸਭ ਦਾ ਧਿਆਨ ਬਹੁਤ ਰੱਖਦੇ ਹੈ।
ਸੋ ਯੋਗਦਾਨ ਜਿਹੜਾ ਹੈਗਾ ਕਿਤੇ ਨਾ ਕਿਤੇ ਵੱਡੇ ਇੰਡਸਟਰੀਲਿਸਟ ਜਾਂ ਕਿਤੇ ਨਾ ਕਿਤੇ ਵੱਡੇ ਲੋਕਾਂ ਦਾ ਹੁੰਦਾ ਹੈਗਾ, ਤਾਂ ਹੀ ਇਸ ਤਰ੍ਹਾਂ ਦੇ ਸੰਸਥਾਨ ਜਿਹੜੇ ਚਲਾਏ ਜਾ ਸਕਦੇ ਨੇ। Dialysis ਜਿਹੜਾ ਹੈਗਾ ਉਹ ਕਰਾਉਣਾ ਕਿਉਂ ਜ਼ਰੂਰੀ ਹੋ ਜਾਂਦਾ ਹੈ, ਕਾਹਦੇ ਵਾਸਤੇ ਹੋ ਜਾਂਦਾ, ਉਹਦੇ ਵਾਸਤੇ ਤਾਂ ਸਾਨੂੰ ਡਾਕਟਰ ਹੀ ਦੱਸ ਸਕਦੇ ਨੇ। ਲੇਕਿਨ ਸਾਡਾ ਜਿਹੜਾ ਮਕਸਦ ਹੈਗਾ ਉਹ ਦਿਖਾਉਣਾ ਹੈਗਾ ਵੀ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਪੇਡ ਕੰਮ ਹੋ ਚੁੱਕਿਆ ਹੈਗਾ, ਲੇਕਿਨ ਇੱਕ ਹੈਲਪਫੁਲ NGO ਦੀਪਕ ਗਰਗ ਜਿਹੜੇ ਹੈਗੇ ਉਹਨਾਂ ਦਾ ਉਪਰਾਲਾ ਹੈਗਾ, ਲੋਕਾਂ ਤੱਕ ਜਿਹੜੀ ਸੁਵਿਧਾ ਹੈਗੀ ਬਿਲਕੁਲ ਫ੍ਰੀ ਪਹੁੰਚਾਈ ਜਾਵੇ। ਸਰ, ਕੀ ਨਾਮ ਹੈ ਤੁਹਾਡਾ?
ਰਕੇਸ਼ ਕੁਮਾਰ।
ਤੁਹਾਡਾ Dialysis ਹੋ ਰਿਹਾ ਹੈਗਾ, ਕਿੰਨੀ ਦੇਰ ਤੋਂ ਹੋ ਰਿਹਾ ਇੱਥੇ Dialysis?
ਮਹੀਨਾ ਹੋ ਗਿਆ ਜੀ।
ਇੱਕ ਮਹੀਨੇ ਦੇ ਵਿੱਚ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਇੱਥੇ?
ਬਹੁਤ ਅੱਛਾ ਹੈ ਜੀ, ਬਹੁਤ ਅੱਛਾ ਵਾ, ਫ੍ਰੀ ਸੇਵਾ ਵਾ, ਇੱਦਾਂ ਦੀ ਕੋਈ ਗੱਲ ਨਹੀਂ। ਸਾਰੇ ਡਾਕਟਰ ਜੋ ਵੀ ਆ, ਸਾਰੇ ਸਟਾਫ ਬਹੁਤ ਵਧੀਆ।
ਸੋ ਇਹ ਜਿਹੜੇ ਪੇਸ਼ੈਂਟ ਹੈਗੇ, ਇਹਨਾਂ ਦੀ ਜ਼ੁਬਾਨੀ ਸੁਣਨਾ ਕਿਉਂ ਜ਼ਰੂਰੀ ਹੈ? ਕਿਉਂਕਿ ਕੋਈ ਜਿਹੜਾ ਹੈਗਾ Dialysis ਕਰਵਾਉਣਾ ਚਾਹੁੰਦਾ ਹੈਗਾ ਔਰ ਪੈਸੇ ਤੋਂ ਵਾਂਝਾ ਰਹਿ ਜਾਂਦਾ ਹੈਗਾ। ਇਹ ਜਿਹੜਾ ਹਸਪੀਟਲ ਲੁਧਿਆਣੇ ਦੇ ਵਿੱਚ ਹੈਗਾ, ਇੱਥੇ Dialysis ਜਿਹੜਾ ਹੈਗਾ ਬਿਲਕੁਲ ਫ੍ਰੀ ਹੈਗਾ। ਤੁਸੀਂ ਦੇਖ ਸਕਦੇ ਹੋ Dialysis ਕੀਤਾ ਜਾ ਰਿਹਾ ਹੈਗਾ, ਮਸ਼ੀਨ ਚੱਲ ਰਹੀ ਹੈਗੀ, ਮਸ਼ੀਨ ਆਪਰੇਟਡ ਹੈਗੀ ਹੈ, ਪੇਸ਼ੈਂਟ ਲੇਟਿਆ ਹੋਇਆ। ਔਰ ਇੱਥੇ ਖਾਸ ਗੱਲ ਕਹੀਏ ਵੀ ਹਰ ਵਾਰੀ ਫਿਲਟਰ ਨੂੰ ਚੇਂਜ ਕੀਤਾ ਜਾਂਦਾ, ਜਿੱਥੇ ਕਈ ਤਿੰਨ ਪੇਸ਼ੈਂਟ ਕਢਾਉਣ ਤੋਂ ਬਾਅਦ ਹਸਪੀਟਲ ਜਿਹੜੇ ਫਿਲਟਰ ਨੂੰ ਚੇਂਜ ਕਰਦੇ ਨੇ, ਲੇਕਿਨ ਇੱਥੇ ਜਿਹੜਾ ਫਿਲਟਰ ਕਹਿੰਦੇ ਵੀ ਹਰ ਵਾਰੀ ਚੇਂਜ ਕੀਤਾ ਜਾਂਦਾ ਹੈਗਾ। ਇੱਕ ਸਾਡੇ ਸਾਹਮਣੇ ਹੈਗੇ ਪੇਸ਼ੈਂਟ, ਇਹਨਾਂ ਦਾ ਨਾਮ ਪੁੱਛਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਦਲਜੀਤ ਸਿੰਘ।
ਸਰ, ਜਿਹੜਾ ਤੁਸੀਂ Dialysis ਕਰਵਾ ਰਹੇ ਹੋ, ਕਿੰਨੀ ਦੇਰ ਹੋ ਗਈ ਹੈ?
ਇੱਥੇ ਮੈਨੂੰ ਤਕਰੀਬਨ ਜਦੋਂ NGO start ਹੋਇਆ ਉਦੋਂ ਦਾ ਕਰਵਾ ਰਿਹਾ, ਵੈਸੇ 3 ਸਾਲ ਪਲੱਸ ਹੋ ਗਏ।
ਪਹਿਲਾਂ ਤੁਸੀਂ ਪੈਸੇ ਦੇ ਕੇ ਕਰਵਾਉਂਦੇ ਸੀਗੇ, ਹੁਣ ਫ੍ਰੀ ਹੈਗਾ, ਅਤੇ ਕਿੰਨਾ ਕੁ ਫਰਕ ਲੱਗਦਾ ਹੈ? ਉਹ ਪੈਸੇ ਬਚਦੇ ਨੇ, ਘਰ ਪਰਿਵਾਰ ਦੇ ਵਿੱਚ ਉਹ ਯੂਜ਼ ਹੋ ਜਾਂਦੇ ਨੇ। ਕੰਮ ਦਾ ਕਿਸ ਤਰ੍ਹਾਂ ਤੁਹਾਡਾ, ਨੌਕਰੀ ਕਿਸ ਤਰ੍ਹਾਂ ਹੈਗੀ ਹੈ?
ਨਹੀਂ, ਹੁਣ ਤਾਂ ਕੁਝ ਕੰਮ ਤਾਂ ਕਰ ਨਹੀਂ ਪਾਉਂਦੇ, ਘਰ ਹੀ ਫਰੀ ਹਾਂ। ਬਾਕੀ ਕੀ ਕਹਿੰਦੇ ਨੇ, ਪਹਿਲੇ ਜਿਹੜਾ Dialysis 'ਤੇ ਪੈਸਾ ਜ਼ਿਆਦਾ ਲੱਗਦਾ ਸੀਗਾ, ਹੁਣ ਇੱਥੇ ਆ ਕੇ ਸਾਰਿਆਂ ਨਾਲੋਂ ਬੈਨੀਫਿਟ ਇਹ ਹੈ ਕਿ ਇੱਥੇ ਸਿੰਗਲ ਫਿਲਟਰ ਯੂਜ਼ ਹੁੰਦਾ। ਬਾਹਰ ਚਾਰ ਚਾਰ ਵਾਰੀ ਯੂਜ਼ ਹੁੰਦਾ ਰਿਹਾ, ਪਿੱਛੇ 6-7 ਵਾਰੀ ਵੀ ਯੂਜ਼ ਕਰਦੇ ਨੇ ਬਾਹਰ, ਉਹਦੇ ਨਾਲ ਤਬੀਅਤ ਜ਼ਿਆਦਾ ਖਰਾਬ ਹੁੰਦੀ ਸੀਗੀ। ਇੱਥੇ ਆ ਕੇ ਸਾਰਾ ਕੁਛ ਸਟੇਬਲ ਹੈ, ਠੀਕ ਹੈ।
ਪਹਿਲਾਂ ਨਾਲੋਂ ਜੇ ਦੇਖਿਆ ਜਾਵੇ, ਹੁਣ ਤੁਹਾਡੇ ਸਰੀਰ ਦੇ ਵਿੱਚ ਕਿੰਨਾ ਕੁ ਚੇਂਜਸ ਹੈਗੇ ਆ?
ਕਾਫੀ ਜ਼ਿਆਦਾ, 100% ਕਹਿ ਸਕਦੇ। ਇੱਥੇ ਆ ਕੇ ਕਾਫੀ ਜ਼ਿਆਦਾ ਆਰਾਮ ਮਿਲਿਆ।
ਸੋ ਪੇਸ਼ੈਂਟ ਦਾ ਐਕਸਪੀਰੀਅੰਸ ਹੈਗਾ ਵੀ ਫਿਲਟਰ ਜਿਹੜਾ ਹੈਗਾ ਨਾਲ ਦੀ ਨਾਲ ਚੇਂਜ ਕੀਤਾ ਜਾਂਦਾ ਹੈਗਾ। ਔਰ ਤੁਸੀਂ ਦੇਖ ਸਕਦੇ ਹੋ ਇੱਥੇ ਇਹ ਵਾਰਡ ਹੈਗਾ, ਇਹਨਾਂ ਦੇ ਦੋ ਵਾਰਡ ਹੈਗੇ ਨੇ, ਦੋਨੇ ਵਾਰਡ ਦੇ ਵਿੱਚ ਸ਼ਿਫਟ ਵਾਈਜ਼ ਕੰਮ ਹੁੰਦਾ ਹੈਗਾ ਔਰ ਕਿਸੇ ਵੀ ਪੇਸ਼ੈਂਟ ਨੂੰ ਨਾਰਾਜ਼ ਨਹੀਂ ਕੀਤਾ ਜਾਂਦਾ ਹੈਗਾ।